jalandhar ਕਮਿਸ਼ਨਰੇਟ ਪੁਲਿਸ ਨੇ ਪੰਜਾਬ ਰੋਡਵੇਜ਼ ਦੇ ਤਿੰਨ ਕਰਮਚਾਰੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਵਿੱਚੋਂ ਕੁੱਲ 55 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਦੱਸਿਆ ਕਿ ਸੂਚਨਾ ਦੇ ਆਧਾਰ ਤੇ ਪੁਲਿਸ ਬੱਸ ਸਟੈਂਡ ਦੇ ਨੇੜੇ ਜਾਂਚ ਕਰ ਰਹੀ ਸੀ, ਜਦ ਉਹਨਾਂ ਨੇ ਪਾਸਪੋਰਟ ਦਫ਼ਤਰ ਦੀ ਦਿਸ਼ਾ ਤੋਂ ਇੱਕ ਵਿਅਕਤੀ ਨੂੰ ਹੱਥ ਵਿੱਚ ਪੋਲੀਥੀਨ ਲਿਫਾਫਾ ਲੈ ਕੇ ਆਉਂਦੇ ਵੇਖਿਆ ਤਾਂ ਪੁਲਿਸ ਪਾਰਟੀ ਨੂੰ ਵੇਖ ਕੇ ਉਹ ਆਦਮੀ ਡਰ ਗਿਆ ਤੇ ਉਸਨੇ ਆਪਣੇ ਹੱਥ ਵਿੱਚ ਫੜਿਆ ਪੋਲੀਥੀਨ ਲਿਫਾਫਾ ਸੜਕ ਕਿਨਾਰੇ ਸੁੱਟ ਦਿੱਤਾ। ਇਸ ਤੋਂ ਬਾਅਦ ਉਹ ਜਲਦੀ ਨਾਲ ਹੀ ਪਿੱਛੇ ਮੁੜ ਗਿਆ। ਜਦ ਪੁਲਿਸ ਨੂੰ ਸ਼ੱਕ ਹੋਇਆ ਤਾਂ ਉਹਨਾਂ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਜਦ ਉਸ ਵੱਲੋਂ ਸੁੱਟੇ ਗਏ ਲਿਫਾਫੇ ਦੀ ਜਾਂਚ ਕੀਤੀ ਗਈ ਤਾਂ ਉਸ ਵਿੱਚੋਂ 5 ਗ੍ਰਾਮ ਹੈਰੋਇਨ ਬਰਾਮਦ ਹੋਈ। ਮੁਲਜ਼ਮ ਅਜੀਤ ਸਿੰਘ ਨੇ ਪੁੱਛਗਿੱਛ ਦੌਰਾਨ ਖੁਲਾਸਾ ਕੀਤਾ ਹੈ ਕਿ jalandhar roadways ਡਿਪੂ ਵਿੱਚ ਇੰਸਪੈਕਟਰ ਵਜੋਂ ਤਾਇਨਾਤ ਦੀਪਕ ਸ਼ਰਮਾ ਵੀ ਨਸ਼ਾ ਤਸਕਰੀ ਵਿੱਚ ਸ਼ਾਮਿਲ ਹੈ। ਸ਼ਹੀਦ ਭਗਤ ਸਿੰਘ ਨਗਰ ਕਲੋਨੀ jalandhar ਦਾ ਰਹਿਣ ਵਾਲਾ ਦੀਪਕ ਸ਼ਰਮਾ punjab roadways ਡਿਪੂ jalandhar 2 ਵਿੱਚ ਇੰਸਪੈਕਟਰ ਵਜੋਂ ਤਾਇਨਾਤ ਹੈ। ਉਸ ਤੋਂ ਲਿਫਾਫਾ ਇੱਕ ਹੋਰ ਦੋਸ਼ੀ ਕੀਰਤ ਸਿੰਘ ਵਾਸੀ ਸੁਲਤਾਨਵਿੰਡ, ਥਾਣਾ 2 ਬੁਰਜੀ, ਜ਼ਿਲ੍ਹਾ ਅੰਮ੍ਰਿਤਸਰ ਵੀ ਇਸ ਘਿਨੌਣੇ ਅਪਰਾਧ ਵਿੱਚ ਸ਼ਾਮਲ ਸੀ। ਪੁਲਿਸ ਨੇ ਦੋਵਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ 50 ਗ੍ਰਾਮ ਹੈਰੋਇਨ, 20 ਛੋਟੇ ਖਾਲੀ ਪਲਾਸਟਿਕ ਲਿਫਾਫੇ ਅਤੇ ਇੱਕ ਛੋਟੀ ਇਲੈਕਟ੍ਰੋਨਿਕ ਤੋਲਣ ਵਾਲੀ ਮਸ਼ੀਨ ਬਰਾਮਦ ਕੀਤੀ ਹੈ। ਪੁਲਿਸ ਨੇ ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਤੇ ਲੈ ਲਿਆ।
ਇਹ ਜੀ ਇੱਕ ਸਾਡੀ CIA ਦੀ ਸਪੈਸ਼ਲ ਸੈੱਲ ਦੀ ਟੀਮ ਨੇ ਬਹੁਤ ਅੱਛਾ ਇੱਕ ਰਿਕਵਰੀ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਨਸ਼ਾ ਬਰਾਮਦ ਕੀਤਾ ਜੀ, ਹੈਰੋਇਨ ਕਰੀਬ 55 ਗ੍ਰਾਮ, ਜਿਹਦੇ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਜਿਹਦੇ ਵਿੱਚ ਖਾਸ ਗੱਲ ਇਹ ਹੈ ਕਿ ਇਹ ਤਿੰਨੋਂ ਦੋਸ਼ੀ ਜਿਹੜੇ ਨੇ, ਇਹ punjab roadways ਨੂੰ ਬਿਲੋਂਗ ਕਰਦੇ ਨੇ ਔਰ ਇਹਨਾਂ ਨੂੰ ਕੀਤਾ ਵੀ ਬੱਸ ਸਟੈਂਡ ਦੇ ਬਾਹਰੋਂ ਤੇ ਅੰਦਰੋਂ ਅਰੈਸਟ ਕੀਤਾ ਹੈ। ਇਹ ਜਿਹੜਾ ਮੇਨ ਮੁੱਖ ਦੋਸ਼ੀ ਪਹਿਲਾਂ ਫੜਿਆ ਗਿਆ ਸੀ ਅਜੀਤ ਸਿੰਘ, ਉਹ ਸਸਪੈਂਡਡ driver ਹੈਗਾ punjab roadways ਦਾ, ਜੋ ਹੁਣ ਤੱਕ ਪਤਾ ਲੱਗਾ, ਤੇ ਇੱਥੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ ਔਰ ਬਾਕੀ ਦੋ ਜਿਹੜੇ ਇਹਦੇ ਸਾਥੀ ਸੀਗੇ, ਉਹਨਾਂ ਕੋਲੋਂ ਵੀ ਰਿਕਵਰੀ ਹੋਈ ਹੈ ਔਰ ਉਹ ਇਕੱਠੇ ਮਿਲ ਕੇ ਇਹ ਕੰਮ ਕਰਦੇ ਸੀ ਨਸ਼ੇ ਦਾ।
ਸਰ, ਇਹਨਾਂ ਦੀ ਗ੍ਰਿਫਤਾਰੀ ਕਿੱਥੋਂ ਹੋਈ ਹੈ ਜੀ?
ਇਹ ਬੱਸ ਸਟੈਂਡ ਦੇ ਵਿੱਚੋਂ ਹੋਈ ਹੈ ਜੀ। ਇਹ ਬੱਸ ਸਟੈਂਡ 'ਚ ਹੀ ਕੰਮ ਕਰਦੇ ਨੇ, ਉੱਥੋਂ ਹੀ ਹੋਈ ਹੈ ਜੀ।
ਸਰ, ਇਹ ਕਿੱਥੋਂ ਲੈ ਕੇ ਆਉਂਦੇ ਸੀ, ਕਿੱਥੇ ਵੇਚਣ ਜਾਂਦੇ ਸੀ ਜੀ?
ਇਹ ਜੀ ਅਜੀਤ ਸਿੰਘ ਤੋਂ ਪਹਿਲਾਂ ਜਿਹਦੇ ਕੋਲ ਰਿਕਵਰੀ ਹੋਈ ਸੀ, ਉਹਦੀ ਪੁੱਛਗਿੱਛ ਦੇ ਵਿੱਚ ਦੀਪਕ ਸ਼ਰਮਾ ਨਾਮਜ਼ਦ ਹੋਇਆ ਸੀ, ਜਿਹੜਾ ਕਿ ਇਹਦੇ ਸਾਥੀ EMPLOYEE ਹੈ। ਇਹ ਉਹਦੇ ਕੋਲੋਂ ਲੈ ਕੇ ਅੱਗੇ ਵੇਚਦਾ ਸੀ ਤੇ ਦੀਪਕ ਸ਼ਰਮਾ ਦੀ ਪੁੱਛਗਿੱਛ ਤੇ ਕੀਰਤ ਸਿੰਘ ਨਾਮਜ਼ਦ ਹੋਏ ਸੀ, ਜਿਹੜਾ ਕਿ ਦੀਪਕ ਸ਼ਰਮਾ ਕੀਰਤ ਸਿੰਘ ਕੋਲ ਲੈਂਦਾ ਸੀ ਨਸ਼ਾ ਤੇ ਅੱਗੇ ਅਜੀਤ ਸਿੰਘ ਤੇ ਹੋਰ ਲੋਕਾਂ ਨੂੰ ਦੇ ਕੇ ਅੱਗੇ ਵਿਕਵਾਉਂਦਾ ਸੀ। ਔਰ ਜਿਹੜਾ ਕੀਰਤ ਸਿੰਘ ਹੈ, ਇਹ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਇਹ ਉਸ ਇਲਾਕੇ ਚੋਂ ਹੀ ਕਿਤੋਂ ਨਸ਼ਾ ਲੈ ਕੇ ਆਉਂਦਾ ਸੀ। ਤਫਤੀਸ਼ ਚੱਲ ਰਹੀ ਹੈ, ਉਹ ਸਾਰਾ ਟਰੈਕ ਕਰਕੇ ਬੈਕਵਰਡ ਲਿੰਕੇਜ ਫਿਰ ਅੱਗੇ।
ਸਰ, ਪਹਿਲੇ ਵੀ ਕੋਈ ਮਾਮਲਾ ਦਰਜ ਹੈ ਇਹਨਾਂ ਦੇ ਜੀ?
ਅਜੀਤ ਸਿੰਘ ਤੇ ਦੋ ਮਾਮਲੇ ਦਰਜ ਹੈ ਜੀ ਪਹਿਲਾਂ, ਹੋਰ ਕਿਸੇ ਤੇ ਨਹੀਂ ਹੈਗੇ। ਬਾਕੀ ਹਾਲੇ ਪਹਿਲੀ ਵਾਰੀ ਫੜੇ ਗਏ।